ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਗਗਨ ਸਿੱਧੂ ਕੁੜੀ ਆ ਉਹਦੇ ਬਾਰੇ, ਆ ਕਿਸ ਤਰ੍ਹਾਂ ਦੀ ਉਹ ਕੁੜੀ ਆ ਤੇ ਕਿਸ ਤਰ੍ਹਾਂ ਉਹਦੇ ਆਕਾਸ਼ ਨੂੰ ਅ, ਅਕਸ ਨੂੰ ਜਿਹੜਾ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਗਗਨ ਅ, ਸੰਧੂ ਜਿਹੜੀ ਕੁੜੀ ਆ, ਜਿੱਥੋਂ ਤੱਕ ਵੀ ਮੈਂ ਉਹਦੀਆਂ ਵੀਡੀਓ ਨੂੰ ਸੁਣਿਆ, ਵਾਚ ਕੀਤਾ, ਕਾਫੀ ਲੰਮੇ ਸਮੇਂ ਤੋਂ ਮੈਂ ਸੁਣਦੀ ਆ ਰਹੀ ਹਾਂ, ਉਹ ਇੱਕ ਸਾਡੀ ਸੱਚਾਈ ਆ, ਸਾਡੀ ਇੱਕ ਟ੍ਰੈਜਡੀ ਆ ਉਹ। ਅੱਜ ਕੱਲ੍ਹ ਕੁੜੀਆਂ ਵਾਕਿਆ ਐਵੇਂ ਕਰ ਰਹੀਆਂ ਨੇ। ਜੇ ਫਜ਼ੂਲ ਖਰਚੀ ਦੀ ਗੱਲਬਾਤ ਕੀਤੀ ਜਾਵੇ ਤਾਂ ਕੁੜੀਆਂ ਉਹ ਕਰਦੀਆਂ ਨੇ। ਜੇ ਗੱਲ ਕੀਤੀ ਜਾਵੇ ਲਿਵਿੰਗ ਰਿਲੇਸ਼ਨਸ਼ਿਪ ਦੀ ਤਾਂ ਮੈਨੂੰ ਲੱਗਦਾ ਵੀ ਮੈਂ ਕਦੋਂ ਦੀ ਦੁਹਾਈ ਪਾ ਰਹੀ ਹਾਂ, ਉਹ ਕੁੜੀ ਸੱਚ ਬਿਆਨ ਕਰ ਰਹੀ ਆ। ਸੋ ਲੇਟੈਸਟ ਮਾਮਲਾ ਜਿਹੜਾ ਇੱਕ ਸਾਹਮਣੇ ਆਇਆ ਸੀ, ਜਿਹਦੇ ਵਿੱਚ ਅ, ਗੁਰੀ ਨਾਮ ਦੀ ਕੁੜੀ ਦਾ ਆਪਦੇ ਇਨ-ਲਾਜ਼ ਦੇ ਨਾਲ ਕਾਫੀ ਝਗੜਾ ਚੱਲ ਰਿਹਾ ਸੀ। ਜਦੋਂ ਉਹ ਕੁੜੀ ਨੇ ਰੋ ਰੋ ਕੇ ਵੀਡੀਓ ਜਿਹੜੀ ਪਾਈ ਸੀ, ਉਹ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕ ਭਾਵੁਕ ਹੋਏ ਸੀ। ਅਸੀਂ ਵੀ ਉਹਨਾਂ ਵਿੱਚੋਂ ਸੀ ਜਿਹੜੇ ਬਹੁਤ ਜ਼ਿਆਦਾ ਭਾਵੁਕ ਹੋਏ। ਅਸੀਂ ਸੋਚਿਆ ਕਿ ਕਿਸੇ ਦੀ ਧੀ ਨਾਲ ਕੋਈ ਇੱਦਾਂ ਕਿਵੇਂ ਕਰ ਸਕਦਾ, ਬੜੇ ਮਨ ਦੇ ਵਿੱਚ ਸਵਾਲ ਸੀ। ਤੇ ਕੁਛ ਦਿਨਾਂ ਬਾਅਦ ਹੀ ਜਦੋਂ ਉਹ ਵੀਡੀਓ ਤੋਂ ਅ, ਮਤਲਬ ਕਿ ਦੋ ਤਿੰਨ ਦਿਨ ਬਾਅਦ ਹੀ ਉਹਦੇ ਜਿਹੜੀ ਇਨ-ਲਾਜ਼ ਦੀ ਵੀਡੀਓ ਸਾਹਮਣੇ ਆਉਂਦੀ ਹੈ, ਜਦੋਂ ਉਹਨਾਂ ਵਾਲੇ ਦੇਖਿਆ ਤੇ ਉਹ ਵੀਡੀਓ ਤੇ ਉਹ ਵੀਡੀਓ ਦਾ ਕੰਪੈਰੀਜ਼ਨ ਕੀਤਾ ਤੇ ਸਾਨੂੰ ਲੱਗਾ ਕਿ ਸੱਚਾਈ ਕੁਛ ਹੋਰ ਹੀ ਆ, ਸੱਚਾਈ ਦੀ ਤਹਿ ਤੱਕ ਜਾਣਾ ਚਾਹੀਦਾ। ਜਿਹਦੇ ਵਿੱਚ ਗਗਨ ਸਿੱਧੂ ਕੁੜੀ ਆ ਜਿਹੜੀ, ਉਹ ਇਹਦੀ ਸੱਚਾਈ ਦੇ ਵਿੱਚ ਗਈ। ਉਹਨੇ ਪਹਿਲਾਂ ਉਹਦੀ ਇੰਟਰਵਿਊ ਕੀਤੀ, ਬਾਅਦ ਦੇ ਵਿੱਚ ਉਹਦੇ ਇਨ-ਲਾਜ਼ ਦੀ ਕੀਤੀ। ਉਹਦਾ ਖਮਿਆਜਾ ਉਹ ਕੁੜੀ ਨੂੰ ਕੀ ਭੁਗਤਣਾ ਪਿਆ ਕਿ ਵਾ ਅ, ਕਾਫੀ ਉਹਨੂੰ ਥ੍ਰੈਟ ਕਾਲਾਂ ਕਰਾਈਆਂ ਗਈਆਂ, ਜਿਹਦੇ ਵਿੱਚ ਜਾਂ ਤਾਂ ਤੂੰ ਵੀਡੀਓ ਡਿਲੀਟ ਕਰ ਦੇ, ਨਹੀਂ ਤੇਰੇ ਨਾਲ ਐਂ ਕਰਾਂਗੇ, ਐਂ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਉਹ ਭੈਣ ਆ, ਦੇਖੋ ਹੋ ਸਕਦਾ ਪ੍ਰੋਬਲਮ ਹੋ ਸਕਦੀ ਆ ਹਰ ਇੱਕ ਔਰਤ ਨੂੰ, ਉਹਨੂੰ ਵੀ ਹੋਊਗੀ। ਇਹਦੇ ਵਿੱਚ ਇਹ ਨਹੀਂ ਅਸੀਂ ਕਹਿੰਦੇ ਕਿ ਜਿਹੜੀ ਗੁਰੀ ਨਾਮ ਦੀ ਕੁੜੀ ਆ ਉਹਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ, ਪਰ ਕਈ ਪ੍ਰੋਬਲਮਾਂ, ਕਈ ਸਾਡੇ ਰਿਸ਼ਤੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਅਸੀਂ ਕੰਧ ਦੀ ਚਾਰ ਦੀਵਾਰੀ ਦੇ ਅੰਦਰ ਹੀ ਨਿਪਟਾ ਲਈਏ, ਉਹ ਚੰਗੇ ਰਹਿੰਦੇ ਨੇ। ਜਦੋਂ ਅਸੀਂ ਚਾਰ ਦੀਵਾਰੀ ਤੋਂ ਬਾਹਰ ਉਹਨਾਂ ਨੂੰ ਲਿਜਾ ਕੇ ਲੈ ਕੇ ਜਾਂਦੇ ਹਾਂ ਤਾਂ ਉਹ ਸਮਾਜ ਦਾ ਇੱਕ ਮਜ਼ਾਕ ਤੇ ਇੱਕ ਪਾਤਰ ਬਣ ਜਾਂਦੇ ਹਾਂ ਅਸੀਂ। ਸੋ ਜਿਹੜਾ ਕੁਛ ਹੁੰਦਾ ਆਇਆ ਸਮਾਜ ਦੇ ਵਿੱਚ, ਸਮਾਜ ਹੈ ਨਾ ਜਿਹੜਾ, ਜਿਹੜੇ ਸਮਾਜ ਨੂੰ ਤੁਸੀਂ ਆਪਣਾ ਮੰਨਦੇ ਹੋ, ਆਪਣਾ ਸਾਮ- ਸਮਝਦੇ ਹੋ, ਜਿਹੜੇ ਸਮਾਜਿਕ ਜਮਾਤ ਦੇ ਵਿੱਚ ਤੁਸੀਂ ਰਹਿੰਦੇ ਹੋ, ਸਹੀ ਮਾਇਨਿਆਂ 'ਚ ਕਿਤੇ ਨਾ ਕਿਤੇ ਉਹ ਸਮਾਜ ਆ ਜਿਹੜਾ ਤੁਹਾਨੂੰ ਹੀ ਅੱਖੋਂ ਪਰੋਖੇ ਕਰਦਾ, ਤੁਹਾਡੇ ਤੇ ਹੀ ਹੱਸੋਂ ਹੀ ਨੇ ਜਿਹੜੇ ਮਜ਼ਾਕ ਕਰਦਾ। ਸੋ ਭੈਣੇ, ਇਹ ਨਹੀਂ ਕਿ ਸਾਨੂੰ ਤੇਰੇ ਨਾਲ ਹਮਦਰਦੀ ਨਹੀਂ, ਤੇਰੇ ਨਾਲ ਵੀ ਹਮਦਰਦੀ ਆ, ਪਰ ਤੂੰ ਆਪ ਸੋਚ ਇਹ ਕਿੱਥੋਂ ਕੁ ਤੱਕ ਜਾਇਜ਼ ਆ ਵੀ ਤੂੰ ਗਗਨ ਨੂੰ ਗ- ਅਹ ਨੰਬਰ ਵੰਡ ਵੰਡ ਕੇ ਗਗਨ ਨੂੰ ਕਾਲਾਂ ਕਰਾ ਰਹੀ ਆ। ਦੇਖੋ, ਉਹ ਕਾਲਾਂ ਰਿਕਾਰਡ ਵੀ ਹੋ ਗਈਆਂ, ਉਹ ਗਗਨ ਕੁੜੀ ਨੇ ਵਿਚਾਰੀ ਨੇ ਉਹ ਵਾਇਰਲ ਵੀ ਕੀਤੀਆਂ, ਜਿਹਦੇ ਵਿੱਚ ਅੱਛਾ।
ਪਰਮਾਤਮਾ ਤਾਂ ਕਹਿੰਦਾ ਮਾਨਸ ਕੀ ਜਾਤ ਸਭੇ ਏਕ ਪਛਾਣਵੋ। ਪਰਮਾਤਮਾ ਰੱਬ ਨੇ ਤਾਂ ਕੋਈ ਜਾਤ ਹੀ ਨਹੀਂ ਬਣਾਈ, ਤੇ ਤੂੰ ਉਹ ਰਿਕਾਰਡਿੰਗ ਦੇ ਵਿੱਚ ਕੀ ਬੋਲ ਰਹੀ ਆ, ਇਹ ਤੂੰ ਆਪ ਸੋਚ ਵੀ ਤੂੰ। ਚਲੋ ਮੰਨ ਲਓ ਉਹ ਉਸ ਕੈਟਾਗਰੀ ਤੋਂ ਗਗਨ ਬਿਲੋਂਗ ਨਹੀਂ ਕਰਦੀ, ਇਨ ਫਿਊਚਰ ਜੇ ਉਹ ਕਰਦੀ ਹੁੰਦੀ ਫਿਰ ਤੇਰੇ ਤੇਰੇ ਮਨ ਦੇ ਵਿੱਚ ਬਸ ਇੰਨੀ ਕੁ ਰਿਸਪੈਕਟ ਆ। ਔਰਤ ਜਾਤ ਆ ਨਾ ਜਿਹੜੀ, ਉਹ ਤਿਆਗ ਦੀ ਮੂਰਤ ਹੁੰਦੀ ਆ। ਜਿਹੜੀ ਔਰਤ ਆ ਨਾ, ਉਹ ਆਪਦੇ ਅੰਦਰ ਬੜਾ ਕੁਛ ਸਮਾ ਲੈਂਦੀ ਆ, ਪਰ ਕਹਿੰਦੇ ਜਦੋਂ ਕਦੇ ਵੀ ਔਰਤ ਨੂੰ ਬਰਬਾਦੀ ਦੀਆਂ ਲੀਹਾਂ ਤੇ ਲੈ ਕੇ ਗਈ ਆ, ਕੋਈ ਮਰਦ ਨਹੀਂ ਲੈ ਕੇ ਜਾਂਦਾ, ਔਰਤ ਹੀ ਲੈ ਕੇ ਜਾਂਦੀ ਆ ਹਮੇਸ਼ਾ। ਔਰਤ ਔਰਤ ਨੂੰ ਸਭ ਤੋਂ ਵੱਡੀ ਦੁਸ਼ਮਣ ਬਣ ਕੇ ਟੱਕਰਦੀ ਆ। ਜੇਕਰ ਇਹ ਚੀਜ਼ਾਂ ਨਾ ਹੋਣ ਤਾਂ ਨਾ ਸਾਡੇ ਰਿਸ਼ਤੇ ਖਰਾਬ ਹੋਣ, ਨੂੰਹ ਸੱਸ ਦਾ ਰਿਸ਼ਤਾ ਨਾ ਖਰਾਬ ਹੋਵੇ, ਨਨਾਣ ਭਰਜਾਈ ਦਾ ਰਿਸ਼ਤਾ ਨਾ ਖਰਾਬ ਹੋਵੇ, ਧੀਆਂ ਭੈਣਾਂ ਦੇ ਰਿਸ਼ਤੇ ਨਾ ਖਰਾਬ ਹੋਣ। ਸਭ ਤੋਂ ਪਹਿਲਾਂ ਸ਼ੁਰੂਆਤ ਇੱਕ ਔਰਤ ਤੋਂ ਹੀ ਸ਼ੁਰੂ ਹੁੰਦੀ ਆ। ਸੋ ਮੈਂ ਇਸ ਲਈ ਬੇਨਤੀ ਕਰਦੀ ਆ ਵੀ ਭੈਣੇ, ਜਿਹੜੀ ਇਸ ਤਰ੍ਹਾਂ ਦੀਆਂ ਕੰਟਰੋਵਰਸੀਆਂ ਨਾ, ਇਹਨਾਂ ਦੇ ਵਿੱਚ ਤੁਹਾਨੂੰ ਕੁਛ ਨਹੀਂ ਲੱਭਣਾ। ਇਸ ਤੋਂ ਬਿਹਤਰ ਹੈ ਇੱਕ ਕੁੜੀ ਸੱਚਾਈ ਲੈ ਕੇ ਸਮਾਜ ਦੇ ਵਿੱਚ ਚੱਲ ਰਹੀ ਆ, ਜਿਹੜਾ ਜੋ ਅੱਜ ਹੋ ਰਿਹਾ, ਮਾਫ ਕਰਨਾ, ਅੱਜ ਅਸੀਂ ਲਹਿੰਗੇ ਹੀ ਲੱਖ ਲੱਖ ਤੇ ਰੈਂਟ ਤੇ ਲੈ ਰਹੇ ਹਾਂ। ਅਸੀਂ ਆਪਦੇ ਪੈਰ ਪਸ ਪੈਰ ਵੇਖ ਕੇ ਚਾਦਰ ਨਹੀਂ ਪਸਾਰ ਰਹੇ, ਚਾਦਰ ਵੇਖ ਕੇ ਪੈਰ ਨਹੀਂ ਪਸਾਰਦੇ ਅਸੀਂ। ਸੋ ਅੱਜ ਦੇ ਜੋ ਹਾਲਾਤ ਆ, ਉਹ ਹਾਲਾਤ ਵਾਕਿਆ ਉਹ ਕੁੜੀ ਨੇ ਬਿਆਨ ਕੀਤੇ ਆ। ਪਰ ਮੈਨੂੰ ਹੈਰਾਨੀ ਉਹਨਾਂ ਲੋਕਾਂ ਤੇ ਵੀ ਹੁੰਦੀ। ਅੱਜ ਮੈਂ ਉਹਨਾਂ ਲੋਕਾਂ ਨੂੰ ਵੀ ਮੇਰਾ ਇੱਕ ਸਵਾਲ ਆ ਵੀ ਜਿਹੜੀਆਂ ਕੁੜੀਆਂ ਨੱਚਦੀਆਂ ਗਾਉਂਦੀਆਂ ਡਾਂਸਰਾਂ, ਤੁਹਾਨੂੰ ਉਹ ਵੀ ਨਹੀਂ ਚੰਗੀਆਂ ਲੱਗਦੀਆਂ? ਜਿਹੜੀਆਂ ਕੁੜੀਆਂ ਸਮਾਜ ਦੇ ਭਲੇ ਦੀ ਗੱਲ ਕਰਦੀਆਂ, ਤੁਹਾਨੂੰ ਉਹ ਵੀ ਨਹੀਂ ਚੰਗੀਆਂ ਲੱਗਦੀਆਂ? ਤੁਸੀਂ ਉਹਨਾਂ ਲਈ ਵੀ ਕਹਿੰਦੇ ਇਹ ਤਾਂ ਵਿਹਲੜਾਂ ਨੇ, ਇਹਨਾਂ ਨੂੰ ਤਾਂ ਕੋਈ ਕੰਮ ਨਹੀਂ। ਕੰਮ ਹੋਰ ਤੁਹਾਡਾ ਪਿਓ ਕਰਕੇ ਜਾਂਦਾ ਉਹਨਾਂ ਦੇ ਘਰੇ ਆ ਕੇ? ਕੌਣ ਕੰਮ ਕਰਦਾ ਤੁਹਾਡਾ? ਉਹ ਬੈਲੈਂਸ ਬਣਾਉਣਾ ਸਿੱਖ ਗਈਆਂ ਜ਼ਿੰਦਗੀ ਦਾ, ਉਹ ਆਪਦੇ ਨਿੱਜੀ ਰੁਝੇਵਿਆਂ ਨੂੰ ਬੈਲੈਂਸ ਕਰਨਾ ਸਿੱਖ ਗਈਆਂ ਉਹ ਕੁੜੀਆਂ। ਉਹ ਘਰ ਦੇ ਕੰਮ ਵੀ ਕਰਦੀਆਂ, ਹੋਰ ਉਹਨਾਂ ਦੇ ਜੰਮੇ ਤੁਸੀਂ ਥੋੜ੍ਹਾ ਹੀ ਨਾ ਸਾਂਭ ਕੇ ਆਉਂਦੇ ਆ। ਉਹ ਕੁੜੀਆਂ ਆਪ ਹੀ ਸਾਂਭਦੀਆਂ ਨੇ, ਆਪਦੇ ਬੱਚਿਆਂ ਦੀ ਪਾਲਣਾ ਪੋਸ਼ਣਾ ਵੀ ਕਰਦੀਆਂ, ਆਪਦੇ ਮਾਂ ਪਿਓ ਦੀ ਵੀ, ਆਪਦੇ ਸੱਸ ਸਹੁਰੇ ਦੀ ਵੀ ਕਰਦੀਆਂ ਨੇ, ਤੇ ਉਹ ਸਮਾਜ ਨੂੰ ਵੀ ਟਾਈਮ ਦਿੰਦੀਆਂ ਨੇ। ਕਿਉਂ ਦਿੰਦੀਆਂ ਨੇ? ਕਿਉਂਕਿ ਉਹਨਾਂ ਨੂੰ ਇੱਕ ਦਰਦ ਹੁੰਦਾ। ਵਿਰਲੇ ਲੋਕ ਹੁੰਦੇ ਆ ਜਿਹੜੇ ਸਮਾਜ ਲਈ ਸੋਚਦੇ ਆ, ਤੇ ਬਹੁਤੇ ਲੋਕ ਹੁੰਦੇ ਆ ਜਿਹੜੇ ਆਪੇ ਲਈ ਸੋਚਦੇ ਆ। ਓਏ ਕਮਲਿਓ, ਆਪਦੀ ਜ਼ਿੰਦਗੀ ਜਿਉਂ ਕੇ ਤਾਂ ਸਭ ਨੇ ਮਰਨਾ। ਜ਼ਿੰਦਗੀ ਸਮਾਜ ਦੇ ਲੇਖੇ ਲਾ ਕੇ ਮਰੋ, ਤੁਸੀਂ ਮਰਨ ਤੋਂ ਬਾਅਦ ਵੀ ਸਮਾਜ ਦੇ ਵਿੱਚ ਜਿਉਂਦੇ ਰਹੋ। ਬਹੁਤ ਦੁੱਖ ਹੋਇਆ ਜਦੋਂ ਕੱਲ੍ਹ ਗਗਨ ਸਿੱਧੂ ਭੈਣ ਦੀ ਕਾਲ ਆਈ, ਤਾਂ ਮੈਂ ਵੀਡੀਓ ਕੱਲ੍ਹ ਹੀ ਪਾਉਣੀ ਸੀ। ਕੱਲ੍ਹ ਮੇਰੀ ਮਜਬੂਰੀ ਇਹ ਸੀ ਕਿ ਮੇਰੇ ਮਾਤਾ ਜੀ ਦਾ ਕੱਲ੍ਹ ਐਕਸੀਡੈਂਟ ਹੋ ਗਿਆ ਸੀ, ਤੇ ਮਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਧੀ ਲਈ ਇੱਕ ਮਾਂ ਦਾ ਰਿਸ਼ਤਾ ਕੀ ਆ, ਮਾਂ ਧੀ ਲਈ ਕੀ ਚੀਜ਼ ਆ। ਕੱਲ੍ਹ ਕੁਝ ਪਲਾਂ ਲਈ ਤਾਂ ਇਹ ਸੀ ਕਿ ਮੇਰੀ ਜ਼ਿੰਦਗੀ ਗਈ, ਕਿਉਂਕਿ ਮੈਂ ਸਾਰਿਆਂ ਨੂੰ ਪਤਾ ਮੈਂ ਮਾਂ ਪਿਓ ਦੇ ਘਰੇ ਰਹਿੰਦੀ ਆ। ਮੈਨੂੰ ਇੱਦਾਂ ਲੱਗਾ ਵੀ ਜੇ ਮੇਰੀ ਮਾਂ ਨਾ ਨਾ ਹੱਥ ਨੂੰ ਘਰੇ ਦੀ ਸੀ, ਮੈਨੂੰ ਹੋ ਸਕਦਾ ਮੈਂ ਵੀ ਨਾ ਰਵਾਂ, ਪਰ ਹੁੰਦਾ ਕੁਛ ਨਹੀਂ, ਬੰਦਾ ਮਰਦਿਆਂ ਨਾਲ ਮਰਿਆ ਨਹੀਂ ਜਾਂਦਾ। ਸਿਰ ਦਾ ਸਾਈਂ ਤੁਰ ਗਿਆ, ਫਿਰ ਕਿਹੜਾ ਮਰ ਗਈ ਆ, ਧੱਕੇ ਖਾਂਦੀ ਤੁਰੀ ਫਿਰਦੀ ਆ। ਸੋ ਮਾਂ ਲਈ ਬੜਾ ਐਂ ਹੋਇਆ ਕੱਲ੍ਹ, ਮੈਨੂੰ ਐਂ ਲੱਗਾ ਕਿ ਮੇਰੀ ਦੁਨੀਆ ਹੀ ਉੱਜੜ ਗਈ। ਚਲੋ ਜਦੋਂ ਡਾਕਟਰ ਸਾਹਿਬਾਨ ਨੇ ਕਿਹਾ ਵੀ ਚਲੋ ਖਤਰੇ ਤੋਂ ਬਾਹਰ ਆ, ਠੀਕ ਆ, ਸੱਟਾਂ ਵੱਜੀਆਂ ਨੇ, ਹੌਲੀ ਹੌਲੀ ਭਰ ਜਾਣਗੀਆਂ, ਜ਼ਖਮ ਆ ਜਿਹੜੇ ਭਰ ਜਾਂਦੇ ਨੇ, ਪਰ ਗਏ ਕਦੇ ਵਾਪਸ ਨਹੀਂ ਆਉਂਦੇ। ਸੋ ਇਸ ਲਈ ਮੈਂ ਜਿਹੜੇ ਵੀ ਮੇਰੇ ਨਾਲ ਨਿੱਜੀ ਜੁੜੇ ਸੀ, ਜਿਨ੍ਹਾਂ ਨੂੰ ਕੱਲ੍ਹ ਪਤਾ ਲੱਗਾ, ਸਭ ਨੇ ਅਰਦਾਸਾਂ ਕੀਤੀਆਂ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਨਾਲ ਮੈਂ ਦੱਸਦੀ ਹਾਂ ਕਿ ਹੁਣ ਮੰਮਾ ਠੀਕ ਨੇ, ਚਲੋ ਲੱਗ ਜਾਊਗਾ ਸਮਾਂ ਉੱਠਦਿਆਂ ਨੂੰ ਤੁਰਦਿਆਂ ਨੂੰ, ਪਰ ਠੀਕ ਨੇ, ਸਾਡੇ ਵਿੱਚ ਨੇ। ਸਾਨੂੰ ਇਹ ਗੱਲ ਦੀ ਹੀ ਬੜੀ ਖੁਸ਼ੀ ਆ ਕਿ ਸਾਡੀ ਮਾਂ ਠੀਕ ਆ। ਸੋ ਇਸ ਲਈ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੀ ਹਾਂ, ਜਦੋਂ ਕੁੜੀਆਂ ਕੰਟਰੋਵਰਸੀ ਵਿੱਚ ਪਈਆਂ ਹੋਣ ਨਾ, ਬੁੜੀਆਂ ਦੀ ਲੜਾਈ ਨਾ ਤਾਂ ਕਦੇ ਕਿਸੇ ਨੇ ਸਲਾਹੀ ਹੈ ਤੇ ਨਾ ਬੁੜੀਆਂ ਦੀ ਲੜਾਈ 'ਚ ਕੋਈ ਜਿੱਤ ਸਕਿਆ। ਸੋ ਉਹਨਾਂ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਜਿਹੜੇ ਇਹ ਕੁੜੀਆਂ ਮਗਰ ਇੱਕ ਦੂਜੇ ਮਗਰ ਲੱਗ ਕੇ ਦੂਜੇ ਨੂੰ ਦੂਜਾ ਫੋਨ ਕਰਦਾ, ਧਮਕੀਆਂ ਦਿੰਦੇ, ਭਰਾਵੋ ਇਹ ਗੱਲ ਨਾ ਕਰਿਆ ਕਰੋ, ਕਿਉਂਕਿ ਧੀਆਂ ਭੈਣਾਂ ਸਾਡੇ ਸਭਾਂ ਦੇ ਘਰੀਂ ਆ ਤੇ ਸਭ ਨੂੰ ਧੀਆਂ ਭੈਣਾਂ ਦਾ ਸਤਿਕਾਰ ਕਰਨਾ ਚਾਹੀਦਾ। ਕਦੇ ਜੇ ਆਪਦੀ ਧੀ ਮਾੜੀ ਨਿਕਲ ਆਵੇ, ਕੋਈ ਬੰਦਾ ਉੱਠ ਕੇ ਕਹਿੰਦਾ ਮੇਰੀ ਧੀ ਮਾੜੀ ਆ? ਕੋਈ ਨਹੀਂ ਕਹਿੰਦਾ। ਆਪਦਾ ਹਰ ਇੱਕ ਨੂੰ ਚੰਗਾ ਲੱਗਦਾ ਹੁੰਦਾ, ਦੂਜੇ ਦੀ ਧੀ ਨੂੰ ਉਛਾਲਣਾ ਬਹੁਤ ਚੰਗਾ ਲੱਗਦਾ ਹਰ ਇੱਕ ਨੂੰ। ਸੋ ਇਹਨਾਂ ਚੀਜ਼ਾਂ ਨੂੰ ਵਾਚ ਕਰਿਓ, ਇਹਨਾਂ ਚੀਜ਼ਾਂ ਨੂੰ ਸਮਝਿਆ ਜੇ, ਸਮਝਣ ਦੀ ਲੋੜ ਆ। ਅੱਜ ਪੰਜਾਬ ਦੇ ਵਿੱਚ ਹੋਰ ਹੀ ਬੜਾ ਕੁਛ ਹੋਈ ਜਾਂਦਾ, ਸਾਡੇ ਨਾਲ ਸਰਕਾਰਾਂ ਹੀ ਧੱਕੇ ਬਹੁਤ ਕਰੀ ਜਾਂਦੀਆਂ ਨੇ। ਜੇ ਅਸੀਂ ਆਪਸ ਵਿੱਚ ਲੜਨ ਲੱਗ ਗਏ ਤਾਂ ਅਸੀਂ ਆਪਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਣੀ, ਅਸੀਂ ਆਪਦੇ ਅਧਿਕਾਰਾਂ ਦੀ ਗੱਲ ਨਹੀਂ ਕਰ ਸਕਦੇ, ਫਿਰ ਅਸੀਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਲੜ ਲੜ ਮਰ ਜਾਂਗੇ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।